ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. Canada ਪ੍ਰਵਾਸੀਆਂ ਪ੍ਰਤੀ ਆਪਣੇ ਨਵੇਂ ਨਿਯਮ ਲਿਆਂਦਾ ਜਾ ਰਿਹਾ ਹੈ ਤੇ ਸਖਤ ਕਰਦਾ ਜਾ ਰਿਹਾ ਹੈ। ਹਾਲ ਹੀ ਦੇ ਵਿੱਚ Canada ਨੇ ਅੰਤਰਰਾਸ਼ਟਰੀ ਵਿਦਿਆਰਥੀਆਂ ਤੇ ਵਿਦੇਸ਼ੀ ਕਾਮਿਆਂ ਦੇ ਜੀਵਨ ਸਾਥੀਆਂ ਦੇ ਲਈ ਫੈਮਿਲੀ ਓਪਨ ਵਰਕ ਪਰਮਿਟ ਦੇ ਲਈ ਨਿਯਮਾਂ ਨੂੰ ਸਖਤ ਕਰ ਦਿੱਤਾ ਹੈ, ਜਿਸ ਦੇ ਨਾਲ ਯੋਗਤਾ ਨੂੰ ਘੱਟ ਗਿਣਤੀ 'ਚ ਬਿਨੈਕਾਰਾਂ ਤੱਕ ਸੀਮਤ ਕਰ ਦਿੱਤਾ ਗਿਆ ਹੈ। Canada ਵਿੱਚ ਰੁਜ਼ਗਾਰ ਦੇ ਮੌਕੇ ਭਾਲਣ ਵਾਲੇ ਭਾਰਤੀ ਵੀ ਸੋਧ ਹੋਏ ਨਿਯਮਾਂ ਦੇ ਘੇਰੇ ਦੇ ਵਿੱਚ ਆਉਣਗੇ। ਇਹ ਬਦਲਾਵ ਜੋ ਜਨਵਰੀ ਦੋ ਹਜ਼ਾਰ ਪੱਚੀ ਤੋਂ ਲਾਗੂ ਹੋਣਗੇ, ਜੋ ਦੇਸ਼ ਦੀ ਇਮੀਗ੍ਰੇਸ਼ਨ ਨੀਤੀ ਦੇ ਵਿਆਪਕ ਸੁਧਾਰ ਦਾ ਹਿੱਸਾ ਬਣਨਗੇ। ਇੱਕੀ ਜਨਵਰੀ ਤੋਂ ਲਾਗੂ ਸੋਧੇ ਹੋਏ ਓਪਨ ਵਰਕ ਪਰਮਿਟ ਨਿਯਮ ਇੱਕ ਅਪਡੇਟ ਕੀਤੀ ਇਮੀਗ੍ਰੇਸ਼ਨ ਯੋਜਨਾ ਦੇ ਨਾਲ ਆਉਂਦੇ ਨੇ, ਜੋ ਹਰ ਸਾਲ Canada ਵਿੱਚ ਸਵੀਕਾਰ ਕੀਤੇ ਜਾਣ ਵਾਲੇ ਸਥਾਈ ਨਿਵਾਸੀਆਂ ਦੀ ਗਿਣਤੀ ਨੂੰ ਘਟਾਉਂਦੀ ਹੈ। Canada ਇਸ ਸਾਲ ਤਿੰਨ ਲੱਖ ਪਚਾਨਵੇਂ ਹਜ਼ਾਰ ਨਵੇਂ ਸਥਾਈ ਨਿਵਾਸੀਆਂ ਦਾ ਸਵਾਗਤ ਕਰਨ ਦੀ ਉਮੀਦ ਕਰਦਾ ਹੈ, ਜੋ ਕਿ ਇਸ ਦੇ ਪਿਛਲੇ ਪੰਜ ਲੱਖ ਦੇ ਟੀਚੇ ਬਹੁਤ ਘੱਟ ਨੇ। ਇਹ ਟੀਚਾ ਦੋ ਹਜ਼ਾਰ ਛੱਬੀ 'ਚ ਤਿੰਨ ਲੱਖ ਅੱਸੀ ਹਜ਼ਾਰ ਅਤੇ ਦੋ ਹਜ਼ਾਰ ਸਤਾਈ ਦੇ ਵਿੱਚ ਤਿੰਨ ਲੱਖ ਪੈਂਹਠ ਹਜ਼ਾਰ ਤੱਕ ਘਟਾ ਦਿੱਤਾ ਜਾਵੇਗਾ। Canada ਨੇ ਅੰਤਰਰਾਸ਼ਟਰੀ ਵਿਦਿਆਰਥੀਆਂ ਅਤੇ ਵਿਦੇਸ਼ੀ ਕਾਮਿਆਂ ਦੇ ਜੀਵਨ ਸਾਥੀ ਦੇ ਲਈ ਫੈਮਿਲੀ ਓਪਨ ਵਰਕ ਪਰਮਿਟ ਯਾਨੀ ਕਿ O W P ਨਿਯਮਾਂ ਨੂੰ ਹੋਰ ਸਖਤ ਕਰ ਦਿੱਤਾ ਹੈ, ਜਿਸ ਦੇ ਨਾਲ ਸੀਮਤ ਗਿਣਤੀ ਵਿੱਚ ਬਿਨੈਕਾਰਾਂ ਦੀ ਯੋਗਤਾ ਨੂੰ ਸੀਮਤ ਕਰ ਦਿੱਤਾ ਗਿਆ ਹੈ। Canada ਵਿੱਚ ਰੁਜ਼ਗਾਰ ਦੇ ਮੌਕੇ ਲੱਭ ਰਹੇ ਭਾਰਤੀ ਵੀ ਸੋਧੇ ਹੋਏ ਨਿਯਮਾਂ ਦੇ ਦਾਇਰੇ ਦੇ ਵਿੱਚ ਆਉਣਗੇ। ਇਹ ਤਬਦੀਲੀਆਂ, ਜੋ ਕਿ ਜਨਵਰੀ ਦੋ ਹਜ਼ਾਰ ਪੱਚੀ ਤੋਂ ਲਾਗੂ ਹੋਣਗੀਆਂ, ਦੇਸ਼ ਦੀ ਇਮੀਗ੍ਰੇਸ਼ਨ ਨੀਤੀ ਦੇ ਵਿਆਪਕ ਸੁਧਾਰ ਦਾ ਹਿੱਸਾ ਹਨ। ਸੋਧੇ ਹੋਏ O W P ਨਿਯਮ, ਜੋ ਕਿ ਇੱਕੀ ਜਨਵਰੀ ਤੋਂ ਲਾਗੂ ਹੋਏ ਹਨ, ਇਹ ਇੱਕ ਅਪਡੇਟ ਕੀਤੀ ਇਮੀਗ੍ਰੇਸ਼ਨ ਯੋਜਨਾ ਦੇ ਨਾਲ ਆਉਂਦੇ ਨੇ, ਜੋ Canada ਵੱਲੋਂ ਸਾਲਾਨਾ ਸਵੀਕਾਰ ਕੀਤੇ ਜਾਣ ਵਾਲੇ ਸਥਾਈ ਨਿਵਾਸੀਆਂ ਦੀ ਗਿਣਤੀ ਨੂੰ ਘਟਾਉਂਦਾ ਹੈ। ਦੱਸ ਦਈਏ, Canada ਇਸ ਸਾਲ ਤਿੰਨ ਲੱਖ ਪਚਾਨਵੇਂ ਹਜ਼ਾਰ ਨਵੇਂ ਸਥਾਈ ਨਿਵਾਸੀਆਂ ਦਾ ਸਵਾਗਤ ਕਰਨ ਦੀ ਉਮੀਦ ਕਰ ਰਿਹਾ ਹੈ, ਜੋ ਕਿ ਇਸ ਦੇ ਪਿਛਲੇ ਪੰਜ ਲੱਖ ਦੇ ਟੀਚੇ ਤੋਂ ਬਹੁਤ ਘੱਟ ਹੈ। ਇਹ ਟੀਚਾ ਦੋ ਹਜ਼ਾਰ ਛੱਬੀ ਦੇ ਵਿੱਚ ਘਟ ਕੇ ਤਿੰਨ ਲੱਖ ਅੱਸੀ ਹਜ਼ਾਰ ਅਤੇ ਦੋ ਹਜ਼ਾਰ ਸਤਾਈ ਦੇ ਵਿੱਚ ਤਿੰਨ ਲੱਖ ਪੈਂਹਠ ਹਜ਼ਾਰ ਰਹਿ ਜਾਵੇਗਾ। Canada ਵਿੱਚ ਪਰਿਵਾਰਕ O W P ਕੀ ਹੁੰਦਾ ਹੈ, ਇਸ ਦੀ ਗੱਲ ਕੀਤੀ ਜਾਵੇ ਤਾਂ ਫੈਮਿਲੀ ਓਪਨ ਵਰਕ ਪਰਮਿਟ ਅੰਤਰਰਾਸ਼ਟਰੀ ਵਿਦਿਆਰਥੀਆਂ ਅਤੇ ਵਿਦੇਸ਼ੀ ਕਰਮਚਾਰੀਆਂ ਦੇ ਜੀਵਨ ਸਾਥੀਆਂ ਨੂੰ ਕਿਸੇ ਇੱਕ ਨੌਕਰੀ ਜਾਂ ਰੁਜ਼ਗਾਰਦਾਤਾ ਦੇ ਨਾਲ ਜੁੜੇ ਬਿਨਾਂ ਪੂਰੇ Canada ਦੇ ਵਿੱਚ ਜ਼ਿਆਦਾਤਰ ਰੁਜ਼ਗਾਰਦਾਤਾਵਾਂ ਦੇ ਲਈ ਕੰਮ ਕਰਨ ਦੀ ਇਜਾਜ਼ਤ ਦਿੰਦਾ ਹੈ। ਪਹਿਲਾਂ ਸਾਰੇ ਅੰਤਰਰਾਸ਼ਟਰੀ ਵਿਦਿਆਰਥੀ ਅਤੇ ਬਹੁਤ ਸਾਰੇ ਵਿਦੇਸ਼ੀ ਕਾਮਿਆਂ ਦੇ ਜੀਵਨ ਸਾਥੀ ਓਪਨ ਵਰਕ ਪਰਮਿਟ ਲਈ ਅਰਜ਼ੀ ਦੇ ਸਕਦੇ ਸਨ। ਹਾਲਾਂਕਿ ਨਵੇਂ ਨਿਯਮਾਂ ਤਹਿਤ ਯੋਗਤਾ ਕਾਫੀ ਹੱਦ ਤੱਕ ਸੀਮਤ ਹੋ ਚੁੱਕੀ ਹੈ। ਨਵੀਂ ਯੋਗਤਾ ਦੇ ਮਾਪਦੰਡਾਂ ਦੀ ਗੱਲ ਕੀਤੀ ਜਾਵੇ ਤਾਂ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਜੀਵਨ ਸਾਥੀ ਨੂੰ ਹੁਣ O W P ਦੇ ਲਈ ਯੋਗ ਹੋਣ ਦੇ ਲਈ ਹੇਠ ਲਿਖੀਆਂ ਸ਼ਰਤਾਂ ਦੇ ਵਿੱਚੋਂ ਇੱਕ ਨੂੰ ਪੂਰਾ ਕਰਨਾ ਹੋਵੇਗਾ।
ਪਹਿਲੀ, ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਘੱਟੋ-ਘੱਟ ਸੋਲਾਂ ਮਹੀਨਿਆਂ ਤੱਕ ਚੱਲਣ ਵਾਲੇ ਮਾਸਟਰ ਪ੍ਰੋਗਰਾਮਾਂ ਦੇ ਵਿੱਚ ਦਾਖਲ ਹੋਣਾ ਚਾਹੀਦਾ ਹੈ। ਦੂਜੀ, ਵਿਦਿਆਰਥੀ ਡਾਕਟੋਰਲ ਪ੍ਰੋਗਰਾਮ ਦਾ ਪਿੱਛਾ ਕਰ ਰਿਹਾ ਹੈ। ਤੀਸਰੀ ਅਤੇ ਆਖਰੀ ਦੀ ਗੱਲ ਕੀਤੀ ਜਾਵੇ ਤਾਂ ਵਿਦਿਆਰਥੀਆਂ ਨੂੰ ਖਾਸ ਪੇਸ਼ੇਵਰ ਜਾਂ ਫਿਰ ਯੋਗ ਪ੍ਰੋਗਰਾਮਾਂ ਦੇ ਵਿੱਚ ਦਾਖਲ ਹੋਣਾ ਚਾਹੀਦਾ ਹੈ। ਦੱਸ ਦਈਏ, ਵਿਦੇਸ਼ੀ ਕਰਮਚਾਰੀਆਂ ਦੇ ਜੀਵਨ ਸਾਥੀ ਯੋਗ ਹਨ ਜੇਕਰ ਕਰਮਚਾਰੀ ਸਿਖਲਾਈ, ਸਿੱਖਿਆ, ਅਨੁਭਵ ਅਤੇ ਜ਼ਿੰਮੇਵਾਰੀਆਂ ਟੀ ਜ਼ੀਰੋ ਜਾਂ ਇੱਕ ਦੇ ਅਧੀਨ ਵਰਗੀਕ੍ਰਿਤ ਨੌਕਰੀ ਦੇ ਵਿੱਚ ਕੰਮ ਕਰਦਾ ਹੈ ਜਾਂ ਦੋ ਜਾਂ ਤਿੰਨ ਭੂਮਿਕਾਵਾਂ ਦੇ ਵਿੱਚ ਟੀਰ ਕੰਮ ਕਰਦਾ ਹੈ ਜਾਂ ਫਿਰ ਮਜ਼ਦੂਰਾਂ ਦੀ ਘਾਟ ਦਾ ਅਨੁਭਵ ਕਰਦਾ ਹੈ। ਇਹਨਾਂ ਖੇਤਰਾਂ ਦੇ ਵਿੱਚ ਕੁਦਰਤੀ ਵਿਗਿਆਨ, ਉਸਾਰੀ, ਸਿਹਤ ਸੰਭਾਲ, ਕੁਦਰਤੀ ਸਰੋਤ, ਸਿੱਖਿਆ, ਖੇਡਾਂ ਅਤੇ ਫੌਜ ਵੀ ਸ਼ਾਮਲ ਨੇ। ਪਿਛਲੇ ਮਾਪਦੰਡਾਂ ਦੇ ਅਧੀਨ ਪ੍ਰਵਾਨਿਤ O W P ਆਪਣੀ ਮਿਆਦ ਪੁੱਗਣ ਤੱਕ ਵੈਧ ਰਹਿਣਗੇ।
ਦੱਸ ਦਈਏ ਕਿ ਮੌਜੂਦਾ ਓਪਨ ਵਰਕ ਪਰਮਿਟ ਪਿਛਲੇ ਮਾਪਦੰਡਾਂ ਦੇ ਤਹਿਤ ਪ੍ਰਵਾਨਿਤ ਓਪਨ ਵਰਕ ਪਰਮਿਟ ਆਪਣੀ ਮਿਆਦ ਪੁੱਗਣ ਤੱਕ ਵੈਧ ਰਹਿਣਗੇ। Canada ਵਿੱਚ ਪਹਿਲਾਂ ਤੋਂ ਹੀ ਰਹਿ ਰਹੇ ਪਰਿਵਾਰਕ ਮੈਂਬਰਾਂ ਦੇ ਲਈ ਨਵੀਨੀਕਰਨ ਸੰਭਵ ਹੈ, ਬਸ਼ਰਤੇ ਉਹ ਆਪਣੇ ਮੌਜੂਦਾ ਪਰਮਿਟ ਦੇ ਲਈ ਮੁੱਢਲੇ ਮਾਪਦੰਡ ਪੂਰੇ ਕਰ ਸਕਦੇ ਨੇ ਅਤੇ ਇਹਨਾਂ ਮਾਮਲਿਆਂ ਦੇ ਵਿੱਚ ਨਵੀਨੀਕਰਨ ਦੀ ਮਿਆਦ ਮੁੱਖ ਬਿਨੈਕਾਰਾਂ ਦੇ ਅਧਿਐਨ ਜਾਂ ਫਿਰ ਵਰਕ ਪਰਮਿਟ ਦੇ ਨਾਲ ਮੇਲ ਖਾਂਦੀ ਹੋਣੀ ਚਾਹੀਦੀ ਹੈ। ਕਰਮਚਾਰੀਆਂ ਦੇ ਜੀਵਨ ਸਾਥੀ ਜੋ ਮੁਕਤ ਵਪਾਰ ਸਮਝੌਤੇ ਦੇ ਅਧੀਨ ਆਉਂਦੇ ਨੇ ਜਾਂ ਫਿਰ ਸਥਾਈ ਨਿਵਾਸ ਦੇ ਵਿੱਚ ਚਲੇ ਜਾਂਦੇ ਨੇ, ਇਹਨਾਂ ਤਬਦੀਲੀਆਂ ਤੋਂ ਪ੍ਰਭਾਵਿਤ ਨਹੀਂ ਹੁੰਦੇ।